ਇਹ ਆ ਗਿਆ ਜੀ ਨੇਪੀਅਰ ਬਾਜਰਾ।
ਖੁੱਲਾ ਕਰ ਲਓ ਘੇਰਾ ਜੀ, ਖੁੱਲਾ ਕਰ ਲਓ ਥੋੜਾ।
ਖੁੱਲ ਜੋ ਮਾੜੇ।
ਜਿਹਨੇ ਹੁਣ ਜਿਵੇਂ ਮੰਨ ਲਓ ਆਪਾਂ ਫ੍ਰੀ ਪਾਲਣੀਆਂ ਚਾਹੁੰਦੇ ਹਾਂ ਬੱਕਰੀਆਂ, ਜ਼ਮੀਨ ਜਾਇਦਾਦ ਹੈਗੀ ਆਪਣੇ ਕੋਲੇ, ਉਹਦੇ ਵਿੱਚ 2 ਕਨਾਲਾਂ, ਕਨਾਲ ਦੇ ਵਿੱਚ ਇਹ ਬਾਜਰਾ ਲਾ ਲਓ। ਇਹਦਾ ਬੀ ਨਹੀਂ ਆਉਂਦਾ ਗਾ, ਇਹਦੀਆਂ ਸਿਰਫ ਆਹ ਗੰਢਾਂ ਹੀ ਆ, ਗੰਢਾਂ ਹੀ ਲੱਗਣੀਆਂ ਇਹਦੀਆਂ। ਤੇ ਬੂਝੜ ਵੀ ਲੱਗ ਜਾਂਦੇ ਆ, ਪਰ ਜੇ ਆਪਾਂ ਹੁਣ ਜਿਵੇਂ ਬਾਈ ਜੀ ਇੱਥੋਂ ਬੀ ਲੈ ਕੇ ਜਾਣਾ, ਫਿਰ ਆਪਾਂ ਨੂੰ ਜੇ ਬੂਝੜ ਲੈ ਕੇ ਜਾਵਾਂਗੇ ਤਾਂ ਪਾੜ ਪਾੜ ਕੇ ਲਾਉਣੇ ਪੈਣਗੇ। ਇਹਨੂੰ ਆਪਾਂ ਵੱਢਾਂਗੇ ਤਾਂ ਕਿੰਨੀਆਂ ਹੀ ਇਹਦੇ ਵਿੱਚੋਂ ਗੰਢਾਂ ਗੰਨੇ ਵਾਂਗੂ ਗੱਟੇ 'ਚ ਪੈ ਜਾਣਗੀਆਂ ਕੱਟ ਕੱਟ ਕੇ।
ਗੱਟੇ 'ਚ ਪੈ ਜਾਣੇ ਆ।
ਅਸੀਂ ਵੀ, ਮੈਂ ਤੇ ਜਗਮੀਤ ਲੈ ਕੇ ਆਏ ਸੀ ਗੱਟਾ ਭਰ ਕੇ ਖੁਰਾਕ ਵਾਲਾ, ਗਨੇਰੀਆਂ ਹੀ ਕਰਕੇ ਉਹ ਅਸੀਂ ਲਾਤੀਆਂ ਸੀ ਇੱਥੇ।
ਗਨੇਰੀਆਂ ਕਰਕੇ ਮੰਨ ਲਓ।
ਇਹਦੇ ਵਿੱਚ ਪਾਣੀ ਦੀ ਮਾਤਰਾ ਘੱਟ ਹੁੰਦੀ ਹੈ, ਕੋਈ ਬੰਨ ਨਹੀਂ ਪੈਂਦਾ ਪਸ਼ੂ ਨੂੰ। ਜੇ ਆਪਾਂ ਨਿਰਾ ਵੀ ਪਾਉਣੇ ਆ, ਤੂੜੀ 'ਚ ਮਿਕਸ ਕਰਕੇ ਪਾਉਣੇ ਆ, ਤੇ ਨਾ ਇਹਦੇ ਨਾਲ ਮੋਕ ਲੱਗਦੀ ਆ, ਕੋਈ ਮੋਕ ਨਹੀਂ ਮਾਰਦੀਆਂ, ਨਾ ਦੁੱਧ ਘਟਦੀਆਂ। ਜੇ ਆਪਾਂ ਮੰਨ ਲਓ ਇੱਕ ਟਾਈਮ ਸੁੱਕਾ ਨੀਰਾ ਪਾਉਣੇ ਆ ਕੋਈ ਮੂੰਗਫਲੀ ਦਾ ਜਾਂ ਗਵਾਰੇ ਦਾ, ਇੱਕ ਟਾਈਮ ਇਹਨੂੰ ਪਾਈ ਚੱਲ ਗਏ ਤਾਂ ਉਹਨਾਂ ਦੀ ਸਿਹਤ ਬੱਕਰੀਆਂ ਦੀ ਵਧੀਆ ਰਹਿੰਦੀ ਹੈ। ਆਪਣੇ ਹੁਣ ਜਦੋਂ ਜਿੰਨਾ ਚਿਰ ਇਹ ਚਾਰਿਆ ਉਹਨਾਂ ਟਾਈਮ ਪਾਉਂਦੇ ਰਹੇ ਆ, ਮੱਝਾਂ ਗਾਵਾਂ ਨੂੰ ਵੀ, ਮੱਝਾਂ ਨੂੰ ਵੀ ਪਾਉਣੇ ਆ। ਤੇ ਇਹ ਰੱਖ ਲਿਆ ਸੀ ਆਪਾਂ ਇਹ ਥੋੜਾ ਜਿਹਾ ਬੀ ਵਾਸਤੇ, ਮੈਂ ਉਧਰ ਇੱਕ ਕਿਆਰਾ ਪਰੇ ਸ਼ਿਫਟ ਕਰਨਾ ਤਾਂ ਕਰਕੇ ਰੱਖਿਆ। ਸਿਆਲਾਂ ਦੇ ਵਿੱਚ ਰੁਕਦਾ ਆ, ਹੁਣ ਮਾਰਚ ਦੇ ਵਿੱਚ ਫੇਰ ਇਹਨੇ ਚੱਲ ਪੈਣਾ। ਪਾਣੀ ਲਾਵਾਂਗੇ ਰੇਹ ਪਾ ਕੇ ਇਹਨੂੰ DAP। ਤੇ ਬਹੁਤ ਵਧੀਆ ਇਹ ਬੱਕਰੀਆਂ ਵਾਸਤੇ ਸਭ ਤੋਂ ਵਧੀਆ ਬੈਸਟ ਆ ਇਹ। ਜਿਵੇਂ ਮੱਖਣ ਘਾਹ ਰਾਜਵੀਰ ਦੇ ਲੱਗਿਆ ਹੋਇਆ, ਤੇ ਇਹ ਬਾਜਰਾ ਨੇਪੀਅਰ 20 ਕਹਿ ਦਿੰਦੇ ਆ ਇਹਨੂੰ। ਇਹਦੇ ਵਿੱਚ ਵੈਰਾਈਟੀਆਂ ਹੋਰ ਵੀ ਆਉਂਦੀਆਂ, ਤੇ ਕੰਡ ਇਹਦੇ ਤੇ ਥੋੜੀ ਜਿਹੀ ਹੁੰਦੀ ਆ। ਜੇਕਰ ਇੱਕ ਬਿਨਾਂ ਕੰਡ ਤੋਂ ਵੀ ਆਉਂਦਾ ਬਈ, ਇਹ ਮੰਨ ਲਓ ਹੈ ਤਾਂ ਬਿਨਾਂ ਕੰਡ ਤੋਂ ਹੀ ਆ ਇਹ।
ਬਿਨਾਂ ਕੰਡ ਤੋਂ ਵੀ ਆਉਂਦਾ ਬਾਈ ਜਮਾਂ।
ਇਹਦੇ ਚੀਰ ਆਉਂਦੇ ਆ ਇਕੱਲੇ ਬਸ, ਜਦੋਂ ਵੱਢਦੇ ਆ ਨਾ ਮਾੜੇ ਮੋਟੇ, ਉਦੋਂ ਪੂਰੀਆਂ ਬਾਹਾਂ ਵਾਲੇ ਕੱਪੜੇ ਪਾਓ।
ਪਾਛੇ ਜੇ ਲੱਗ ਜਾਂਦੇ ਜੀ।
ਪਾਛੇ ਜੇ ਲਾਉਂਦਾ ਇਹ, ਊਂ ਕੰਡ ਹੈ ਨਹੀਂ ਗੀ, ਚੱਕਦਿਆਂ ਤੋਂ ਲੱਗਦੇ ਆ।
ਵੜਦਿਆਂ ਤੋਂ ਚੱਕਦਿਆਂ ਤੋਂ ਲੱਗਦੇ ਆ, ਚੱਕਦਿਆਂ ਤੋਂ ਲੱਗਦੇ ਆ।
ਹਾਂ, ਚੀਜ਼ ਵਧੀਆ ਇਹ।
ਜਿਹੜਾ ਕੰਡ ਵਾਲਾ ਉਹ ਤਾਂ ਬਾਹਲੀ ਕੰਡ ਹੁੰਦੀ, ਉਹ ਤੇ ਨਜਾਇਜ਼ ਹੀ ਜਮਾ।
ਉਹਦਾ ਭੈੜਾ।
ਹਾਂ, ਇਹਦੇ ਨਾਲ ਖਰਚਾ ਬਚਦਾ ਆਪਣਾ।
ਬਾਕੀ ਇਹ 5-6 ਸਾਲ ਤੁਹਾਨੂੰ ਲੋੜ ਨਹੀਂ, ਕਿਸੇ ਕੋਲੇ ਟਰੈਕਟਰ ਹੈ ਨਹੀਂ, ਰੋਟਾਵੀਟਰ ਹੈ ਨਹੀਂਗਾ, ਉਹਦੇ ਵਾਸਤੇ ਬਹੁਤ ਵਧੀਆ ਇਹ।
ਸਾਲ ਸਾਲ ਤਾਂ ਇਹ ਜਾਂਦਾ ਹੀ ਨਹੀਂ, ਜਿੰਨੇ ਮਰਜ਼ੀ ਵਧਾਈ ਚੱਲੋ। ਜਿਵੇਂ ਹੁਣ ਇਹਨੂੰ ਇਹਦਾ ਨਵਾਂ ਫੇਰ ਆ ਫੇਰ ਫੁੱਟਿਆ ਆ, ਜੇ ਇਹਨੂੰ ਆਪਾਂ ਖਤਮ ਕਰਨਾ ਇਹਨਾਂ ਸੰਨਾਂ ਦੇ ਵਿੱਚ ਨਵਾਂ ਲਾ ਦਿਓ, ਇਹਨੂੰ ਪੱਟ ਦਿਓ, ਇਹ ਮੁੱਕਦਾ ਤਾਂ ਹੈ ਹੀ ਨਹੀਂਗਾ ਜੀ।
ਕੋਈ ਸਪਰੇਅ ਦੀ ਲੋੜ ਨਹੀਂ।
ਕੋਈ ਸਪਰੇਅ ਨਹੀਂ, ਕੋਈ ਕੀੜਾ ਨਹੀਂ ਪੈਂਦਾ ਗਾ ਇਹਨੂੰ, ਕੈਮੀਕਲ ਪਾਉਣ ਦੀ ਜ਼ਰੂਰਤ ਨਹੀਂ ਗੀ, ਔਰਗੈਨਿਕ ਆ। ਉਹੀ ਹੁਣ ਮੰਨ ਲਓ ਗੋਡੀ ਪਾਉਣੀ ਆ, ਇਹਦੇ ਵਿੱਚ ਹੀ ਬੱਕਰੀਆਂ ਵਾਲੀ ਸਾਫ਼ ਸਫਾਈ ਕਰਕੇ ਮੀਂਗਣਾ ਇੱਥੇ ਸਿੱਟ ਕੇ ਇਹਨੂੰ ਗੋਡੀ ਪਾ ਦਿਓ। ਕੋਈ ਕੈਮੀਕਲ ਪਾਉਣ ਦੀ, ਫਰਟੀਲਾਈਜ਼ਰ ਪਾਉਣ ਦੀ ਹੋਰ ਜ਼ਰੂਰਤ ਨਹੀਂ, ਦੇਸੀ ਖਾਦ ਦੇ ਨਾਲ ਹੀ ਇਹਨੇ ਤਿਆਰ ਹੋ ਜਾਣਾ।
ਕੈ ਸਾਲ ਨਿਕਲਦੇ ਜੀ?
ਇਹਨੂੰ ਮੇਰੇ ਹਿਸਾਬ 'ਚ ਤਾਂ ਜੀ ਜਿੰਨਾ ਆਪਣਾ ਜੀਵਨ ਕਾਲ ਆ, ਖਤਮ ਹੀ ਨਹੀਂ ਹੁੰਦਾ ਗਾ। ਇਹ ਪਤਾ ਹੀ ਨਹੀਂ ਕਦੋਂ ਕਦਾ ਚੱਲਿਆ ਆਉਂਦਾ ਜੀ ਬੀਜ ਦਾ।
ਪਰ 3-4 ਸਾਲਾਂ ਤੋਂ ਚੇਂਜ ਕਰ ਦਿਓ ਇਹ।
ਬਾਈ ਯਾਰ ਆਪਣੇ ਜਿਵੇਂ ਖਾਲੇ ਹੁੰਦੇ ਆ, ਤਿੰਨ ਤਿੰਨ ਚਾਰ ਚਾਰ
ਮੈਂ ਤਾਂ ਇਹਦਾ ਜਿਹੜਾ
ਬਾਈ ਦੋ ਤਿੰਨ ਵੱਟਾਂ ਹੀ ਵਾਧੂ ਹੈ।
ਕਿੱਲੇ ਲੰਮੇ, ਉਹ ਤੇ ਲਾ ਦੇ।
ਬੀ ਹੁੰਦਾ, ਜਿਹੜਾ ਬੀਜ ਇਹਦਾ ਸੀਡ ਆ, ਮੈਂ ਤਾਂ ਦੇਖਿਆ ਨਹੀਂ ਗਾ, ਮੈਂ ਤਾਂ ਆਹ ਚੀਜ਼ ਹੀ ਦੇਖਦਾ, ਤੇ ਕੀ ਪਤਾ ਕਦੋਂ ਕਦਾ ਚੱਲ ਰਿਹਾ।
ਇਹ ਗੰਨੇ ਤਰ੍ਹਾਂ ਗਾਂਹ ਦੀ ਗਾਂਹ ਜਾਂਦਾ।
ਹਾਂਜੀ ਹਾਂਜੀ, ਬਹੁਤ ਵਧੀਆ। ਜੇਕਰ ਤੁਸੀਂ ਬੱਕਰੀਆਂ ਰੱਖਣੀਆਂ ਨਾ,
ਬਈ ਇਹਨੂੰ ਪਾਣੀ ਲਾਈ ਜਾਓ ਟਾਈਮ ਤੇ।
ਜਿਵੇਂ ਕਿ ਗੰਨੇ ਦੀ ਬੀਜ ਦੀ ਕੋਈ ਬੁਨਿਆਦ ਨਹੀਂ ਹੁੰਦੀ, ਇਹਦੀ ਵੀ ਨਹੀਂ ਹੁੰਦੀ।
ਉਹ ਇਹਦੀ ਮਨਿਆਦ ਹੀ ਕੋਈ ਨਹੀਂ।
ਬਸ ਇੰਨਾ ਹੈਗਾ, ਇੰਨਾ ਮੰਨ ਸਕਦੇ ਆ ਵੀ ਧਰਤੀ ਚੰਗੀ ਮਾੜੀ ਦਾ ਹੋ ਸਕਦਾ ਵੀ ਕਿਸੇ ਚੰਗੀ ਵਧੀਆ ਉਪਜਾਊ ਜ਼ਮੀਨ ਦੇ ਵਿੱਚ ਵਧੀਆ ਹੁੰਦਾ ਹੋਵੇ, ਮਾੜੀ 'ਚ ਥੋੜਾ ਘੱਟ ਹੁੰਦਾ ਹੋਵੇ, ਇੰਨਾ ਕੁ ਹੋ ਸਕਦਾ।
ਮਾੜੀ ਜ਼ਮੀਨ ਚ ਲਾਉਣੇ ਤੇ ਫਿਰ ਕੰਡ ਆ ਜਾਂਦੀ ਹੈ ਜੀ, ਜਦੋਂ ਆਪਾਂ ਤਕੜੀ ਜ਼ਮੀਨ ਚ ਲਾਉਣੇ ਤੇ ਕੰਡ ਘੱਟ ਜਾਂਦੀ ਹੈ।
ਹਾਂਜੀ, ਹਰਿਆਣੇ 'ਚ ਹੁਣ ਇਹ ਅੰਬਾਲੇ ਤੋਂ ਹਰਿਆਣੇ 'ਚੋਂ ਹੀ ਆਇਆ ਸੀ ਇਹ।
ਹਰਿਆਣੇ 'ਚ ਵੀ ਬਹੁਤ ਵਧੀਆ। ਕੋਈ ਚੱਕਰ ਨਹੀਂ।
ਇਹ ਅੰਬਾਲੇ ਤੋਂ ਹੀ ਆਇਆ ਇਹ ਬੀ। ਇਹ ਪਾਣੀ ਚਾਹੀਦਾ ਜੀ ਇਹਨੂੰ।
ਪਾਣੀ ਬਹੁਤ ਚਾਹੀਦਾ, ਹੋਰ ਕੋਈ ਟੈਨਸ਼ਨ ਨਹੀਂ।
ਇਹ ਚ ਪ੍ਰੋਟੀਨ ਬਹੁਤ ਹੈ,
ਸਾਨੂੰ 15 16 ਸਾਲ।
ਦੂਜੇ ਪੱਠਿਆਂ ਨਾਲੋਂ ਪ੍ਰੋਟੀਨ ਇਹ ਚ ਬਹੁਤ ਹੈ।
ਇਹਦੇ ਵਿੱਚ ਹੁਣ ਜਿਵੇਂ ਆ ਵੀਡੀਓ ਬਣੀ ਜਾਂਦੀਆਂ, ਵੀਡੀਓ ਇਹਨਾਂ ਨੇ ਆਪਦੇ ਚੈਨਲਾਂ ਤੇ ਵੀ ਅਪਲੋਡ ਕਰਨੀਆਂ ਪਾਉਣੀਆਂ, ਬੰਦਿਆਂ ਦੇ ਕਈਆਂ ਦੇ ਕਮੈਂਟ ਆਏ ਆ, ਬਾਈ ਜੀ ਇਹਦੇ ਨਾਲ ਤਾਂ ਫਲ ਸਿੱਟਣ ਦੀ ਸਮੱਸਿਆ, ਬਾਈ ਇਹ ਗਰਮ ਹੁੰਦਾ, ਇਹਦੇ ਨਾਲ ਬੰਨ ਪੈ ਜਾਂਦੇ, ਸਾਡੇ ਤਾਂ ਗਾਈਆਂ ਅਸੀਂ ਤਾਂ ਫੇਲ ਕਰਤਾ ਇਹ। 100 ਚੋਂ 5% ਬੰਦਿਆਂ ਨੇ ਇਹਨੂੰ ਨਿੰਦਿਆ, 95% ਬੰਦਿਆਂ ਨੇ ਸਲਾਹਿਆ ਵੀ ਯਾਰ ਸਾਡੇ ਤਾਂ ਸਾਨੂੰ ਤਾਂ 20 ਸਾਲ ਹੋ ਗਏ ਪਾਉਂਦਿਆਂ ਨੂੰ, ਸਾਨੂੰ ਤਾਂ ਕੋਈ ਸਮੱਸਿਆ ਆਈ ਨਹੀਂ। ਬੰਦੇ ਆਪ ਦੀ ਚੱਲ ਪੈਂਦੇ ਨਾ ਫਿਰ ਜਦੋਂ ਕੋਈ ਵੀਡੀਓ ਚੱਲਦੀ ਆ। ਇਹਨੂੰ 5% ਬੰਦਿਆਂ ਨੇ ਬਸ ਨਿੰਦਿਆ ਇਹਨੂੰ, ਬਾਕੀ ਸਲਾਹਿਆ ਹੀ ਸਭ ਨੇ।
ਇਹ 'ਚ ਦੋ ਤਿੰਨ ਵੀ ਆਉਂਦੇ ਆ। ਬਾਕੀ ਇਹ ਸੁੱਕਾ ਜਿਵੇਂ ਹੁਣ ਪੂਰਾ ਇਹ ਚੜਿਆ ਪਿਆ, ਫੇਰ ਵੀ ਇਹ ਖਾ ਜਾਣੀ ਆ, ਕੋਈ ਕਰੜਾ ਨਹੀਂ, ਇਹਦਾ ਟਾਂਡਾ ਵਧੀਆ ਪੋਲਾ ਹੈ।
ਪੋਲਾ ਹੀ ਹੁੰਦਾ ਇਹ, ਵਧੀਆ, ਕੋਈ ਐਡੀ ਸਮੱਸਿਆ ਨਹੀਂ। ਨੀਰਾ ਇਹਦਾ ਮਾਨਸਾ ਤੋਂ ਆਏ ਸੀ ਉਦੋਂ ਇੱਕ ਦਿਨ ਤੈਨੂੰ ਪੁੱਛ ਕੇ ਬੀ ਲੈ ਕੇ ਗਏ ਬੰਦੇ।
ਆਪਣਾ ਟ੍ਰੇਨਿੰਗ ਕਰਕੇ ਗਏ ਆ। ਇਹਦੀ ਇੱਕ ਅੱਖ 3 ਰੁਪਈਆਂ ਦੀ ਹੈ ਤੇ ਤੁਹਾਡੇ ਵਾਸਤੇ ਫ੍ਰੀ ਹੈ, ਠੀਕ ਹੈ, ਕੋਈ ਭਰਾ ਬਾਅਦ ਚ ਜਾ ਸਕਦਾ। ਇਹ ਜੇ ਤੁਸੀਂ ਆਰਡਰ ਕਰੋਗੇ ਆ ਇੱਕ ਇਹਦੀ ਅੱਖ 2 ਰੁਪਈਆਂ ਦੀ ਆਨਲਾਈਨ ਜਾਂ ਕਰਨਾਲ ਤੋਂ ਮੰਗਾਉਣੀ ਹੈ ਜਾਂ ਕਿਸੇ ਤੋਂ ਲੈਣੀ ਹੈ, ਤੇ ਡਬਲ ਅੱਖ ਹੁੰਦੀ ਹੈ 4 ਰੁਪਈਆਂ ਦੀ ਇਹਦੀ।
2 ਰੁਪਈਆਂ ਦੀ ਮਿਲਦੀ ਹੈ।
ਮੰਨ ਲਓ ਕਰਨਾਲ ਚ 2-3 ਹਜ਼ਾਰ ਦਾ, 4000 ਦਾ ਬੀ ਪੈਂਦਾ। ਇੱਥੋਂ ਤੁਸੀਂ ਆਪਦਾ ਇੱਕ ਟੋਕਾ ਤੇ ਗੱਟਾ ਲਿਆਓ, ਚਲੋ ਵੱਢ ਕੇ ਕਿੰਨਾ ਮਰਜ਼ੀ ਲੈ ਜਾਓ।
ਇਹ ਮੈਂ ਐਂ ਹੀ ਰੱਖ ਲਿਆ ਸੀ ਐਤਕੀ, ਮੈਂ ਕਿਹਾ ਬੀ ਕਾਫੀ ਬੰਦਿਆਂ ਨੇ ਮੰਗਿਆ ਸੀਗਾ।
ਇਹ ਦੋ ਚਾਰ ਬੰਦੇ ਆਉਂਦੀ ਆ ਟ੍ਰੇਨ। ਹੁਣ ਸਹੀ ਰੁੱਤ ਹੈ ਇਹਦੀ ਫਰਵਰੀ ਮਾਰਚ ਦੀ।
ਹੁਣ ਮਾਰਚ ਦੇ ਵਿੱਚ ਵਧੀਆ ਹੁੰਦਾ।
ਹੁਣ ਪੂਰੀ ਵਧੀਆ ਰੁੱਤ ਹੈ ਜੇ ਤੁਹਾਡੇ ਕੋਲੇ ਥਾਂ ਹੈਗਾ। ਥਾਂ ਹੈ ਨਹੀਂ ਗਾ ਤਾਂ ਬੀਂ ਲੈ ਜਾਓ, ਜੇ ਕਿਤੇ ਇੱਕ ਚੁੰਡ ਚ ਮਰਲਾ ਲਾ ਦਿਓ, ਜੇ ਗਾਂਹ ਨੂੰ ਤੁਹਾਡੇ ਕੋਲੇ ਵਾਧੂ ਬੀਂ ਹੋ ਜਾਊਗਾ।
ਜਿੰਨਾ ਮਰਜ਼ੀ ਵਧਾ
ਜਿਹੜੇ ਦੂਰ ਵਾਲੇ ਭਰਾ।
ਵੀ ਤਿਆਰ ਹੋ ਜੂ।
ਇਹ ਆ ਤੜਕੇ ਉੱਠਣਾ, ਟ੍ਰੇਨਿੰਗ ਸੈਂਟਰ ਸਿੱਧਾ ਆਪਦਾ ਆਓ, ਤੁਰ ਫਿਰ ਕੇ ਇੱਥੇ ਟੋਕਾ ਦੇ ਦਿਆਂਗੇ ਤੁਹਾਨੂੰ, ਆਪਦਾ ਕਿਲੋ ਕਿਲੋ 2-2 ਕਿਲੋ ਲੈ ਜਾਓ ਜੀ। ਹਾਂ।
ਹਾਂ।